ਪਿੰਦਰਜੀਤ ਸਿੰਘ ਸੁਲਤਾਨਵਿੰਡ, ਇਹ ਅੰਮ੍ਰਿਤਸਰ ਦਾ ਪਿੰਡ ਸੁਲਤਾਨਵਿੰਡ ਹੈ। ਇੱਥੇ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੇ ਰਲ ਕੇ ਇੱਕ ਬੋਰਡ ਅੱਜ ਇੱਥੇ ਲਾਇਆ ਹੈ ਮੇਨ ਨਹਿਰ ਦੇ ਉੱਤੇ, ਜਿੱਥੇ ਚੌਂਕ ਵੱਜਦਾ ਸਾਰਾ ਸੁਲਤਾਨਵਿੰਡ ਪਿੰਡ ਦਾ। ਇਸ ਚੌਂਕ ਦੇ ਉੱਤੇ ਬੋਰਡ ਲਾਇਆ, ਜਿਸ ਬੋਰਡ ਦੇ ਉੱਤੇ ਬੀਜੇਪੀ ਸਰਕਾਰ ਦਾ, ਬੀਜੇਪੀ ਪਾਰਟੀ ਦਾ ਇਹ ਬਾਈਕਾਟ ਕੀਤਾ ਗਿਆ। ਇਹ ਬਾਈਕਾਟ ਕਿਸਾਨਾਂ ਨੇ ਇਸ ਕਰਕੇ ਕੀਤਾ, ਸਾਨੂੰ ਦਿੱਲੀ ਜਾਣ ਤੋਂ ਇਹਨਾਂ ਨੇ ਸਰਕਾਰ ਨੇ ਰੋਕਿਆ, ਸਾਡੇ ਨਾਲ ਤਸ਼ੱਦਦ ਕੀਤੇ, ਜਿਸ ਤਰ੍ਹਾਂ ਪਾਕਿਸਤਾਨ ਦੇ ਬਾਰਡਰ ਵਾਂਗੂ ਤਾਰਾਂ ਲਾ ਕੇ ਤੇ ਗੋਲੇ ਮਾਰੇ ਗਏ, ਗੋਲੀਆਂ ਸਾਡੇ ਸਿੱਧੀਆਂ ਮਾਰ ਕੇ ਸਾਡੇ ਕਿਸਾਨ ਸ਼ਹੀਦ ਵੀ ਕੀਤੇ ਆ ਇਹਨਾਂ ਨੇ। ਉੱਥੇ ਪਹਿਲੋਂ ਸਰਕਾਰਾਂ ਨੇ ਜਦੋਂ ਲੋੜ ਸੀ ਉਦੋਂ ਇਹਨਾਂ ਨੇ ਨਾਅਰੇ ਬਣਾਏ, ਜੈ ਜਵਾਨ ਜੈ ਕਿਸਾਨ, ਪਰ ਅੱਜ ਅੱਜ ਇਹਨਾਂ ਨੇ ਉਸੇ ਬਾਰਡਰ ਦੇ ਉੱਤੇ ਜਵਾਨ ਤੇ ਕਿਸਾਨ ਆਹਮੋ ਸਾਹਮਣੇ ਕਰਕੇ ਆਪੋ 'ਚ ਲੜਾਤੇ, ਸਿੱਧੀਆਂ ਗੋਲੀਆਂ ਚਲਾਈਆਂ। ਇਹਨਾਂ ਨੇ ਇਹ ਕਿਸਾਨਾਂ ਦੀ ਤੇ ਜਵਾਨਾਂ ਦੀ ਦੋਵਾਂ ਦੀ ਬੇਇੱਜ਼ਤੀ ਕੀਤੀ ਹੈ। ਇਹ ਸਰਕਾਰ ਗੂੰਗੀ ਤੇ ਬੋਲੀ ਸਰਕਾਰ ਹੈ, ਕਿਸੇ ਦੀ ਆਵਾਜ਼ ਨਹੀਂ ਸੁਣਦੀ। ਇਹ ਸਰਕਾਰ ਨੂੰ ਅਸੀਂ ਸਰਕਾਰ ਦਾ ਬਾਈਕਾਟ ਕਰਦੇ ਹਾਂ ਬਿਲਕੁਲ। ਇਹ ਸਰਕਾਰ ਨੂੰ ਇਹੀ ਆਪਣੇ ਏਰੀਏ ਵਿੱਚ, ਸੁਲਤਾਨਵਿੰਡ ਪਿੰਡ ਵਿੱਚ ਤੇ ਪੂਰੇ ਪੰਜਾਬ ਦੇ ਸਾਰੇ ਪਿੰਡਾਂ ਵਿੱਚ ਇਹਨਾਂ ਦਾ ਬਾਈਕਾਟ ਕੀਤਾ ਜਾਵੇਗਾ ਤੇ ਇਹਨਾਂ ਨੂੰ ਵੋਟਾਂ ਬਿਲਕੁਲ ਨਹੀਂ ਪਾਈਆਂ ਜਾਣਗੀਆਂ।
ਜੀ ਸਰ, ਆਪਣਾ ਨਾਮ ਦੱਸ ਕੇ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਬੀਜੇਪੀ ਖਿਲਾਫ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਆਪਣਾ ਹੈਗਾ ਗੁਰਭੇਜ ਸਿੰਘ ਸੋਨੂਮਾਲ, ਕਿਸਾਨ ਸੰਘਰਸ਼ ਕਮੇਟੀ ਪੰਜਾਬ, ਕੋਟ ਬੁੱਢਾ। ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੀ ਸਾਰੀ ਟੀਮ ਅੱਜ ਜੋ ਵੀ ਇੱਥੇ ਪ੍ਰਦਰਸ਼ਨ ਕਰ ਰਹੇ ਆ, ਬਹੁਤ ਇੱਕ ਕਿਸਾਨਾਂ ਦੇ ਉੱਤੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਦੇ ਉੱਤੇ ਵੱਡਾ ਤਸ਼ੱਦਦ ਕੀਤਾ ਗਿਆ, ਜੋ ਸਾਡੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਇੱਕ ਹੱਕੀ ਮੰਗਾਂ ਮੰਗਣ ਆਪਣੀਆਂ ਮੰਗੀਆਂ ਸੀ ਕੇਂਦਰ ਸਰਕਾਰ ਕੋਲ, ਸੈਂਟਰ ਸਰਕਾਰ ਕੋਲ, ਸਾਨੂੰ ਹਰਿਆਣੇ ਦਾ ਬਾਰਡਰ ਨਹੀਂ ਟੱਪਣ ਦਿੱਤਾ। ਸਾਡੇ ਉੱਤੇ ਬਹੁਤ ਵੱਡਾ ਤਸ਼ੱਦਦ ਕੀਤਾ ਇਹਨਾਂ ਨੇ। ਸਾਡੇ ਸ਼ੁਭਕਰਨ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰੀ, ਉਹਦਾ ਕੀ ਕਸੂਰ ਸੀ? ਉਹ ਆਪਣੀਆਂ ਮੰਗਾਂ ਮੰਗਣ ਜਾ ਰਿਹਾ ਸੀ, ਐਮਐਸਪੀ ਲੈਣ ਜਾ ਰਿਹਾ ਸੀ। ਜਾਂ ਲਖੀਮਪੁਰ ਖੀਰੀ ਜਿਹੜੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ, ਕੀ ਇਨਸਾਫ ਦਿੱਤਾ? ਅੱਜ ਵੀ ਉਹਨਾਂ ਨੂੰ ਅੱਜ ਵੀ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਕਿ ਤੁਸੀਂ ਕਿਸਾਨਾਂ ਨੂੰ ਕੁਚਲਿਆ, ਉਹਨਾਂ ਨੂੰ ਟਿਕਟਾਂ ਦਿੱਤੀਆਂ ਇਹਨਾਂ ਨੇ ਐਮਪੀ ਦੀਆਂ। ਅਸੀਂ ਵੱਡੇ ਲੈਵਲ ਤੇ ਵਿਰੋਧ ਕਰਾਂਗੇ। ਸਾਡੇ ਕਿਸਾਨਾਂ ਨੂੰ ਬੋਰੀਆਂ 'ਚ ਪਾ ਕੇ ਕੁੱਟਿਆ ਗਿਆ, ਸਾਡੇ ਟਰੈਕਟਰ ਤੋੜੇ ਗਏ, ਕਾਰਾਂ ਤੋੜੀਆਂ ਗਈਆਂ। ਫਿਲਮੀ ਅੰਦਾਜ਼ ਦੇ ਨਾਲ ਸਾਡੇ ਟਰੈਕਟਰਾਂ ਨੂੰ ਆ ਕੇ ਘੇਰਾ ਪਾਇਆ ਗਿਆ ਇਹਨਾਂ ਵੱਲੋਂ ਬੰਬ ਮਾਰ ਮਾਰ ਕੇ।
ਅੱਜ ਕਿਹੜੀ ਜਗ੍ਹਾ ਇਹ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਜੀ ਜਿਹੜਾ ਅੰਮ੍ਰਿਤਸਰ ਪਿੰਡ ਸੁਲਤਾਨਵਿੰਡ ਦੇ ਵਿੱਚ ਪੂਰਨ ਤੌਰ ਤੇ ਬੀਜੇਪੀ ਦਾ ਬਾਈਕਾਟ ਕਰਤਾ। ਸਮੂਹ ਸੁਲਤਾਨਵਿੰਡ ਸਾਰਾ ਹੀ ਇੱਥੇ ਇਕੱਤਰ ਹੋਏ ਆ, ਸਾਰੇ ਵੀਰ ਕਿਸਾਨ ਭਰਾ, ਮਜ਼ਦੂਰ ਭਰਾ। ਅਸੀਂ ਇਹਨਾਂ ਨੂੰ ਪਿੰਡ ਸੁਲਤਾਨਵਿੰਡ ਹਲਕੇ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਇਕੱਲਾ ਇੱਥੇ ਵਿਰੋਧ ਕੀਤਾ ਜਾਏਗਾ, ਹੋਰ ਵੀ ਪਿੰਡਾਂ 'ਚ ਵਿਰੋਧ ਕੀਤਾ ਜਾਏਗਾ?
ਵੇਖੋ ਜੀ, ਟੋਟਲ ਪੂਰੇ ਭਾਰਤ ਪੱਧਰ ਤੇ ਵੈਸੇ ਤੇ ਇਹਨਾਂ ਦਾ ਵਿਰੋਧ ਹੋਣ ਡਿਆ, ਬਾਕੀ ਪੰਜਾਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਇਹਨਾਂ ਦਾ ਵਿਰੋਧ ਹੋਊਗਾ।